ਇੱਕ ਡਾਕਟਰ ਲੜਕੀ ਹੈ ਯਾਰ, ਉਸ ਨਾਲ ਇੰਨੀ ਦਰਿੰਦਗੀ ਕੀਤੀ ਇਹਨਾਂ ਨੇ। ਕਹਿੰਦੇ ਨੇ ਪ੍ਰਾਈਵੇਟ ਪਾਰਟਸ ਦੇ ਵਿੱਚ ਉਹਦੇ ਚਾਕੂ ਮਾਰੇ ਗਏ ਨੇ, ਜਿਵੇਂ ਛੁਰੀਆਂ ਮਾਰੀਆਂ ਹੁੰਦੀਆਂ। ਇਹ ਸੋਚ ਕਿੱਥੋਂ ਆਈ ਹੈ? 1984 ਤੋਂ ਇਹ ਸੋਚ ਆ ਚੁੱਕੀ। 1984 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਝੰਡੇ ਗੱਡੇ ਗਏ ਸੀ। ਜੇ 1984 'ਚ ਹਜ਼ਾਰਾਂ ਗਿਣਤੀਆਂ, ਹਜ਼ਾਰਾਂ ਲੜਕੀਆਂ ਦੇ ਨਾਲ ਪੁਲਿਸ ਵਾਲਿਆਂ ਨੇ ਰੇਪ ਕੀਤਾ, ਉਹਨਾਂ ਦੇ ਅੰਦਰੋਂ ਸਰੀਏ ਆਰ-ਪਾਰ ਕੀਤੇ ਗਏ ਪ੍ਰਾਈਵੇਟ ਪਾਰਟਸ ਦੇ ਵਿੱਚੋਂ, ਉਹਨਾਂ ਦੇ ਤਿਰੰਗੇ ਝੰਡੇ ਗੱਡੇ ਗਏ ਵਿੱਚ ਉਹਨਾਂ ਦੇ, ਉਹ ਚੰਗੀ ਗੱਲ ਸੀ? ਉਦੋਂ ਤੁਹਾਡੀ ਸੋਚ ਕਿਉਂ ਨਹੀਂ ਬਦਲੀ ਲੋਕਾਂ ਦੀ? ਹੁਣ ਇੱਥੇ ਰੌਲਾ ਪੈਂਦਾ ਪ੍ਰਵਾਸੀਆਂ ਦੇ ਬਾਰੇ, ਹੁਣ ਕੀ ਜਵਾਬ ਦਿਓ? ਇਹ ਰੁਕਦੇ ਨੇ? ਨਾ ਅਕਾਲੀ, ਨਾ ਕਾਂਗਰਸੀ, ਨਾ ਆਪ ਵਾਲੇ। ਇਹ ਸੋਚਦੇ ਨੇ ਕਿ ਇਹਨਾਂ ਦਾ ਰਿਜ਼ਲਟ ਕੀ ਨਿਕਲੇਗਾ। ਇਹਨਾਂ ਦਾ ਰਿਜ਼ਲਟ ਉਹ ਨਿਕਲਣਾ ਜੋ ਕੈਲਕੱਟਾ ਦੇ ਵਿੱਚ ਅੱਜ ਹੋਇਆ ਹੈ। ਇਹ ਪੰਜਾਬ 'ਚ ਬੜੀ ਜਲਦੀ ਹੋਣ ਵਾਲਾ ਹੈ। ਇੱਕ ਕਪਲ ਬਾਹਰੋਂ ਆਉਂਦਾ, ਉਹ ਕਹਿੰਦੇ ਨੇ ਅਸੀਂ ਦੁਨੀਆ ਦੀ ਸੈਰ ਕੀਤੀ ਹੈ, ਵਰਲਡ ਦੇ ਵਿੱਚ ਕਿਸੇ ਕੰਟਰੀ ਦੇ ਅੰਦਰ ਉਹ ਕਪਲ ਦੇ ਉੱਪਰ ਕੋਈ ਪ੍ਰੋਬਲਮ ਨਹੀਂ ਆਈ। ਫਿਰ ਲਾਸਟ ਤੇ ਆ ਕੇ ਉਹ ਦੇਵਤਿਆਂ ਦੀ ਧਰਤੀ ਤੇ ਆਉਂਦੇ ਤੇ ਦੇਵਤਿਆਂ ਦੀ ਧਰਤੀ ਤੇ ਆ ਕੇ ਉਹ ਰੋਂਦੇ ਨੇ। ਉਹ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਇਸ ਕੰਟਰੀ ਦੇ ਅੰਦਰ। ਇਹ ਤਾਂ ਇਹਨਾਂ ਦੀ ਬਹਾਦਰੀ ਹੈ ਲੋਕਾਂ ਦੀ, ਇਹ ਤਾਂ ਸੂਰਮੇ ਨੇ। ਤਾਂ ਉਹ ਪਠਾਨਾਂ ਨੂੰ ਨੱਥ ਪਾਉਣ ਵਾਲੇ ਕੌਣ ਸੀ? ਸਾਡੇ ਪੰਜਾਬ ਦੇ ਅੰਦਰ ਸਾਡੇ ਪੰਜਾਬ ਦੇ ਲੋਕਾਂ ਦੀ ਆਹ ਸੋਚ ਨਹੀਂ, ਤੇ ਪੰਜਾਬ ਤੋਂ ਬਾਹਰ ਮੈਕਸੀਮਮ ਆਹ ਸੋਚ ਦੇ ਬੰਦੇ ਨੇ। ਇਹ ਫਾਂਸੀ ਤੋਂ ਘੱਟ ਇਹਨਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਨਹੀਂ ਚਾਹੀਦਾ। ਹੁਣ ਉਹ ਜਿਹੜੇ ਮੁਲਜ਼ਮ ਦੀ ਸਪੋਰਟ ਹੋ ਰਹੀ ਹੈ, ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਨਾ, ਹਰ ਬੰਦਾ ਲਾ ਨਹੀਂ ਜਾਣਦਾ। ਉਹ ਚਲਾਨ ਤੀਕਰ ਉਸ ਦੇ ਵਿੱਚ 36 ਖਾਮੀਆਂ ਪੈਦਾ ਹੋ ਜਾਣਗੀਆਂ, ਆਇਡੈਂਟੀਫਿਕੇਸ਼ਨ ਦੀ ਪ੍ਰੋਬਲਮ ਆ ਜਾਣੀ ਹੈ। ਇੱਥੋਂ ਤੀਕਰ ਵੀ ਆਪਣੇ ਦੇ ਕੇਸਾਂ 'ਚ ਹੋਇਆ ਹੈ ਕਿ ਮੈਡੀਕਲ ਤੀਕਰ ਵੀ ਉਹ ਬੰਦੇ ਅਪਰੋਚ ਕਰਦੇ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਕੋਲਕਾਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਜਿਹੜੀ ਸ਼ਰਮਨਾਕ ਘਟਨਾ ਹੁੰਦੀ ਆ, ਰੇਪ ਹੁੰਦਾ ਆ। ਆਖਰ ਕਾਨੂੰਨ ਵਿਵਸਥਾ ਕਿੱਥੇ ਕਿੱਥੇ ਹੈ ਜੇਕਰ ਦੇਸ਼ ਦੀ ਗੱਲ ਕਰੀਏ? ਕਿਉਂਕਿ ਹੁਣ ਪ੍ਰੋਟੈਸਟ ਹੋ ਰਹੇ ਨੇ, ਕਿਹਾ ਇਹੀ ਜਾ ਰਿਹਾ ਕਿ ਜੇਕਰ ਲੋਕਾਂ ਨੂੰ ਬਚਾਉਣ ਵਾਲੇ ਜਿਹੜੇ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਰੱਬ ਦਾ ਦੂਜਾ ਰੂਪ ਹੁੰਦਾ ਡਾਕਟਰ, ਜੇਕਰ ਡਾਕਟਰ ਹਸਪਤਾਲਾਂ ਦੇ ਵਿੱਚ ਸੇਫ ਨਹੀਂ ਤਾਂ ਫਿਰ ਉਹ ਹੋਰਾਂ ਦੀਆਂ ਜ਼ਿੰਦਗੀਆਂ ਕਿਸ ਤਰ੍ਹਾਂ ਦੇ ਨਾਲ ਬਚਾਉਣਗੇ? ਹਰ ਕੋਈ ਇਹੋ ਕਹਿ ਰਿਹਾ ਕਿ ਇੰਨੇ ਕੁ ਸਖਤ ਕਾਨੂੰਨ ਹੋਣ ਕਿ ਇਸ ਤਰ੍ਹਾਂ ਦੀ ਹਰਕਤ ਕਰਨ ਲੱਗਿਆ ਕੋਈ ਉਸ ਤੋਂ ਪਹਿਲਾਂ 2000 ਵਾਰ ਸੋਚੇ, ਜਾਂ ਉਸ ਦਾ ਪਰਿਵਾਰ ਵੀ ਉਸ ਤੋਂ ਬਾਅਦ, ਉਸ ਦੀ ਪੀੜ੍ਹੀ ਵੀ ਉਸ ਤੋਂ ਬਾਅਦ ਜਿਹੜਾ ਜ਼ਰੂਰ ਸੋਚੇ ਕਿ ਸਾਡੇ ਜਿਹੜੇ ਹੈਗੇ ਪਰਿਵਾਰ ਦੇ ਵਿੱਚੋਂ ਕਿਸੇ ਨੇ ਆਹ ਕੁਝ ਕੀਤਾ ਸੀ ਤੇ ਕਿੱਡੀ ਸਖਤ ਸਜ਼ਾ ਉਸ ਨੂੰ ਜਿਹੜੀ ਆ ਉਹ ਮਿਲੀ ਸੀ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜਿਹੜੇ ਹੈਗੇ ਨੇ ਸੜਕਾਂ ਤੇ ਹਰ ਕੋਈ ਉਤਰਿਆ ਹੋਇਆ, ਕਿਉਂਕਿ ਜਿਸ ਤਰ੍ਹਾਂ ਦੀ ਘਿਨਾਉਣੀ ਹਰਕਤ ਜਿਹੜੀ ਆ ਕੀਤੀ ਜਾਂਦੀ ਆ, ਤਾਂ ਉਹ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਸ ਚੀਜ਼ ਨੂੰ, ਜੇ ਮੈਂ ਗੱਲ ਕਰਾਂ ਤਾਂ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪਿਛਲੇ ਸਾਲ ਦੀ ਗੱਲ ਹੈ, 6 ਮਹੀਨੇ ਸਾਲ ਹੀ ਹੋਇਆ ਕਿ ਇੱਕ ਕਪਲ ਬਾਹਰੋਂ ਆਉਂਦਾ ਹੈ। ਉਹ ਕਹਿੰਦੇ ਨੇ ਅਸੀਂ ਦੁਨੀਆ ਦੀ ਸੈਰ ਕੀਤੀ ਹੈ, ਅਸੀਂ ਉਹਨਾਂ ਦੇਸ਼ਾਂ 'ਚ ਗਏ ਹਾਂ ਜਿੱਥੇ ਤਾਲਿਬਾਨ ਬੋਲਦੇ ਨੇ, ਅਸੀਂ ਉਹਨਾਂ ਦੇਸ਼ਾਂ 'ਚ ਗਏ ਜਿੱਥੇ ਕਹਿੰਦੇ ਨੇ ਕਿ ਇੰਨਾ ਉੱਥੇ ਡਰ ਹੈ ਕਿ ਉੱਥੇ ਸਾਨੂੰ ਇਹੀ ਲੱਗਦਾ ਸੀ ਕਿ ਸ਼ਾਇਦ ਇੱਥੇ ਬਚ ਗਏ ਹੀ ਨਾ। ਪਰ ਉਹ ਕਹਿੰਦਾ ਬੜੀ ਹੈਰਾਨੀ ਵਾਲੀ ਗੱਲ ਹੈ, ਵਰਲਡ ਦੇ ਵਿੱਚ ਕਿਸੇ ਕੰਟਰੀ ਦੇ ਅੰਦਰ ਉਹ ਕਪਲ ਦੇ ਉੱਪਰ ਕੋਈ ਪ੍ਰੋਬਲਮ ਨਹੀਂ ਆਈ। ਫਿਰ ਲਾਸਟ ਤੇ ਆ ਕੇ ਉਹ ਦੇਵਤਿਆਂ ਦੀ ਧਰਤੀ ਤੇ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਹਿੰਦੁਸਤਾਨ ਇੱਕ ਦੇਵਤਿਆਂ ਦੀ ਧਰਤੀ ਹੈ, ਤੇ ਦੇਵਤਿਆਂ ਦੀ ਧਰਤੀ ਤੇ ਆ ਕੇ ਉਹ ਰੋਂਦੇ ਨੇ। ਉਹ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਇਸ ਕੰਟਰੀ ਦੇ ਅੰਦਰ। ਇਹ ਧਰਤੀ ਜਿਹੜੀ ਹੈ, ਇੱਥੋਂ ਦੇ ਲੋਕਾਂ ਦੀ ਜਿਹੜੀ ਸੋਚ ਹੈ, ਉਹਦੀ ਸੋਚ ਬਾਰੇ ਵਰਲਡ 'ਚ ਪਤਾ ਲੱਗਿਆ ਹੈ ਕਿ ਇੱਕ ਕੁੜੀ ਤੇ ਇੱਕ ਲੇਡੀਜ਼ ਬਾਰੇ, ਜਨਾਨੀਆਂ ਬਾਰੇ ਇਹਨਾਂ ਦੀ ਕੀ ਸੋਚ। ਹੁਣ ਇਹ ਇੱਕ ਡਾਕਟਰ ਲੜਕੀ ਹੈ ਯਾਰ, ਉਸ ਨਾਲ ਇੰਨੀ ਦਰਿੰਦਗੀ ਕੀਤੀ ਇਹਨਾਂ ਨੇ, ਕਹਿੰਦੇ ਨੇ ਪ੍ਰਾਈਵੇਟ ਪਾਰਟਸ ਦੇ ਵਿੱਚ ਉਹਦੇ ਚਾਕੂ ਮਾਰੇ ਗਏ ਨੇ, ਜਿਵੇਂ ਛੁਰੀਆਂ ਮਾਰੀਆਂ ਹੁੰਦੀਆਂ ਨੇ। ਕਿ ਲਾਹਨਤ ਆ ਤੁਹਾਡੀ ਇਹੋ ਜਿਹੀ ਸੋਚ ਦੇ ਯਾਰ। ਇਹ ਦੇਸ਼ ਹੈ, ਇਹ ਦੇਸ਼ ਦੀ ਸੋਚ ਹੈ ਇਹਨਾਂ ਲੋਕਾਂ ਦੀ। ਹੁਣ ਇਹ ਸੋਚ ਆਉਂਦੀ ਕਿੱਥੋਂ ਹੈ? ਇਹ ਸੋਚ ਕਿੱਥੋਂ ਆਈ ਹੈ? 1984 ਤੋਂ ਇਹ ਸੋਚ ਆ ਚੁੱਕੀ ਹੈ। ਮੈਂ ਬਹੁਤ ਵਾਰੀ ਕਿਹਾ, ਬਹੁਤ ਕਿਤਾਬਾਂ ਦੇ ਵਿੱਚ ਵੀ ਆ ਚੁੱਕਾ ਹੈ ਕਿ ਜਦ 1984 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਝੰਡੇ ਗੱਡੇ ਗਏ ਸੀ, ਉਸ ਵਕਤ ਤਿਰੰਗੇ ਝੰਡੇ ਜਿਹੜੇ ਨੇ ਬਣਾ ਕੇ ਪ੍ਰਾਈਵੇਟ ਪਾਰਟਸ ਦੇ ਵਿੱਚ ਟੰਗੇ ਗਏ ਸੀ ਕਿ ਆਹ ਤੁਹਾਡਾ ਦੇਸ਼ ਹੈ। ਉਦੋਂ ਨਹੀਂ ਰੁਕਿਆ, ਕੋਈ ਕਾਰਵਾਈ ਨਹੀਂ ਹੋਈ। ਉਦੋਂ ਮਜ਼ਾਕ ਬਣਿਆ ਹਿੰਦੁਸਤਾਨ ਦੇ ਅੰਦਰ ਇੱਕ ਕੌਮ ਦਾ। ਉਹਨਾਂ ਗੁੰਡਿਆਂ ਨੂੰ ਉਦੋਂ ਠੱਲ ਪਾਈ ਹੁੰਦੀ, ਉਦੋਂ ਉਹਨਾਂ ਦੇ ਐਨਕਾਊਂਟਰ ਕੀਤੇ ਹੁੰਦੇ, ਤਾਂ 40 ਸਾਲ ਦੇ ਬਾਅਦ ਉਸ ਲੜਕੀ ਦੇ ਉੱਪਰ ਆ ਜ਼ੁਲਮ ਨਹੀਂ ਸੀ ਹੋਣਾ। ਅੱਜ ਕਿਹੜੇ ਮੂੰਹ ਨਾਲ ਗੱਲ ਕਰਨਗੇ? ਅੱਜ ਇਹ ਕਹਿੰਦੇ ਨੇ ਕਿ ਇਹ ਤਾਂ ਜੀ ਦੁਨੀਆ ਦੇ ਉੱਪਰ ਐਸੀ ਧਰਤੀ ਹੈ, ਐਸੀ ਧਾਰਮਿਕ ਸਥਾਨ ਹੈ, ਇੱਥੇ ਬਹੁਤ ਜ਼ਿਆਦਾ ਜਿਹੜੇ ਦੇਵੀ ਦੇਵਤੇ ਹੋਏ ਨੇ ਇਸ ਧਰਤੀ ਦੇ ਉੱਪਰ। ਕੀ ਸਿੱਖਿਆ ਮਿਲੀ ਤੁਹਾਨੂੰ? ਕੀ ਸਿੱਖਿਆ ਤੁਸੀਂ ਅਜੇ ਤੱਕ ਉਹਨਾਂ ਚੀਜ਼ਾਂ ਤੋਂ? ਇੰਨੀ ਗੰਦੀ ਸੋਚ ਤਾਂ ਮੈਂ ਕਹੂੰਗਾ ਤਾਲਿਬਾਨ ਦੀ ਵੀ ਅਸੀਂ ਉਹਨਾਂ ਦੇ ਕੰਪੇਅਰ ਕਰੀਏ, 1000 ਗੁਣਾ ਸਾਡੇ ਨਾਲੋਂ ਚੰਗੇ ਲੋਕ ਨੇ ਯਾਰ। ਉਹ ਕਿਸੇ ਵੀ ਧੀ ਭੈਣ ਨਾਲ ਜਾਂ ਕਿਸੇ ਕੁੜੀ ਨਾਲ ਇਸ ਤਰ੍ਹਾਂ ਨਹੀਂ ਕਰਦੇ। ਜੇ ਇਸ ਦੇਸ਼ ਦੇ ਅੰਦਰ ਕਿਸੇ ਬੰਦੇ ਨੂੰ ਮੇਰੇ ਦੇਖਣ 'ਚ ਆ ਪੰਜਾਬ ਲੰਘ ਜਾਈਏ ਤਾਂ ਇਸ ਤੋਂ ਅੱਗੇ ਤਾਂ ਡਰ ਹੀ ਡਰ ਹੈ ਯਾਰ, ਕੋਈ ਆਦਮੀ ਇਕੱਲਾ ਨਹੀਂ ਜਾ ਸਕਦਾ। ਹਰ ਇਹਨਾਂ ਦੀ ਸੋਚ ਜਨਾਨੀਆਂ ਪ੍ਰਤੀ, ਲੇਡੀਜ਼ ਪ੍ਰਤੀ ਇੰਨੀ ਮਾੜੀ ਹੈ। ਆ ਜਦੋਂ ਹਰਿਆਣੇ 'ਚ 2 ਸਾਲ ਪਹਿਲਾਂ ਕਾਂਡ ਹੋਇਆ, ਤੁਸੀਂ ਦੇਖੋ ਨਾ ਜੀ, ਆ 2-3 ਸਾਲ ਹੀ ਲੰਘੇ ਨੇ, ਇੱਕ ਲੇਡੀਜ਼ ਬਾਹਰੋਂ ਆਈਆਂ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੰਦੇ ਨੂੰ ਵੇਖਣਾ ਅਸੀਂ ਪਸੰਦ ਨਹੀਂ ਕਰਦੇ ਸੀ, ਉਹ ਬੰਦੇ ਨੇ ਸਾਡੇ ਨਾਲ ਰੇਪ ਕੀਤਾ।
ਬਿਲਕੁਲ।
ਉਹ ਬੰਦੇ ਟੁੱਟ ਕੇ ਪੈ ਗਏ ਉਹ ਲੇਡੀਜ਼ ਨੂੰ, ਉਹਨਾਂ ਸਾਰੀਆਂ ਨੂੰ। ਇਹਨਾਂ ਦੀ ਤੁਸੀਂ ਮਾਨਸਿਕਤਾ ਲਾਓ, ਇਹਨਾਂ ਦੀ ਸੋਚ ਕਿੱਡੀ ਗੰਦੀ ਹੈ ਨਾ ਲੋਕਾਂ ਦੀ। 1984 'ਚ ਵੀ ਸੋਚ ਉਹ ਹੈ, 2-3 ਸਾਲ ਬਾਅਦ ਜਿਹੜਾ ਹਰਿਆਣੇ 'ਚ ਕਾਂਡ ਹੁੰਦਾ ਹੈ, ਉਦੋਂ ਵੀ ਸੋਚ ਇਹ ਹੈ। ਜਦੋਂ ਇੱਕ ਕਪਲ ਆਉਂਦਾ ਹੈ, ਉਸ ਦੀ ਵਾਈਫ ਨਾਲ ਰੇਪ ਹੁੰਦਾ ਹੈ, ਉਦੋਂ ਵੀ ਸੋਚ ਇਹ ਹੈ। ਦਿੱਲੀ ਇਹਨਾਂ ਦੀ ਸੋਚ ਉਹੀ ਹੈ 2012 ਵਾਲੀ, ਤੇ 2024 ਦੇ ਵਿੱਚ ਫਿਰ ਇਹ ਆਪਦੀ ਸੋਚ ਉਹੀ ਵਿਖਾਉਂਦੇ ਨੇ। ਹੁਣ ਮੇਰੀ ਗੱਲ ਸੁਣੋ, ਹੁਣ ਇੱਥੇ ਰੌਲਾ ਪੈਂਦਾ ਪ੍ਰਵਾਸੀਆਂ ਦੇ ਬਾਰੇ, ਹੁਣ ਕੀ ਜਵਾਬ ਦਿਓ? ਸਾਡੇ ਪੰਜਾਬ ਦੇ ਅੰਦਰ ਮੈਕਸੀਮਮ ਹੁੰਦਾ 100 ਚੋਂ 95-96% ਬੰਦਿਆਂ ਦੀ, ਪੰਜਾਬ ਦੇ ਲੋਕਾਂ ਦੀ, ਚਾਹੇ ਉਹ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਸਾਡੇ ਪੰਜਾਬ ਦੇ ਲੋਕਾਂ ਦੀ ਆਹ ਸੋਚ ਨਹੀਂ ਹੁੰਦੀ। ਤੇ ਪੰਜਾਬ ਤੋਂ ਬਾਹਰ ਮੈਕਸੀਮਮ ਆਹ ਸੋਚ ਦੇ ਬੰਦੇ ਨੇ। ਜਿੰਨੇ ਇੰਡੀਆ ਦੇ ਅੰਦਰ ਕਿਤੇ ਵੀ ਕੋਈ ਦੰਗਾ ਹੁੰਦਾ ਹੈ ਜਾਂ ਕੋਈ ਹਮਲਾ ਹੁੰਦਾ ਹੈ ਜਾਂ ਨਸਲਕੁਸ਼ੀ ਹੁੰਦੀ ਹੈ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਨਾਨੀਆਂ ਨੂੰ ਸ਼ਿਕਾਰ ਬਣਾਇਆ ਜਾਂਦਾ। ਇਹ ਤਾਂ ਇਹਨਾਂ ਦੀ ਬਹਾਦਰੀ ਹੈ ਲੋਕਾਂ ਦੀ, ਇਹ ਤਾਂ ਸੂਰਮੇ ਨੇ। ਤਾਂ ਉਹ ਪਠਾਨਾਂ ਨੂੰ ਨੱਥ ਪਾਉਣ ਵਾਲੇ ਕੌਣ ਸੀ? ਸੋ ਜੋ ਇਹਨਾਂ ਦੇ ਮਨ ਦੇ ਵਿੱਚ ਗੰਦ ਹੈ, ਉਹ ਬਾਹਰ ਆ ਰਿਹਾ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜੇਕਰ ਉਸ ਵੇਲੇ ਐਸੇ ਲੋਕਾਂ ਦੇ ਐਨਕਾਊਂਟਰ ਕੀਤੇ ਹੁੰਦੇ ਜਿਹੜੇ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਨੇ ਉਹ ਕਰਦੇ ਨੇ, ਤੁਹਾਨੂੰ ਕੀ ਲੱਗਦਾ ਕਿ ਕੈਸੀ ਸਜ਼ਾ, ਕਿਉਂਕਿ ਕਾਨੂੰਨ ਦੇ ਨਾਲ ਜਿਹੜੇ ਹੈਗੇ ਤੁਸੀਂ ਵੀ ਲਿੰਕ ਅਪ, ਮਤਲਬ ਕੈਸੀ ਸਜ਼ਾ ਜਿਹੜੀ ਹੈਗੀ ਆ ਉਹ ਇਦਾਂ ਦੇ ਲੋਕਾਂ ਨੂੰ, ਤੁਹਾਨੂੰ ਨਹੀਂ ਲੱਗਦਾ ਕੋਈ ਇਦਾਂ ਸਖਤ ਤੋਂ ਸਖਤ ਕਾਨੂੰਨ ਬਣੇ? ਕਿਉਂਕਿ ਲੋਕ ਇਹ ਮੰਗ ਬੜੀ ਕਰ ਰਹੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਇਦਾਂ ਹੀ ਸ਼ਰੇਆਮ ਕੁਝ ਸਮੇਂ ਬਾਅਦ ਹੀ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਸ਼ਰੇਆਮ ਇਦਾਂ ਬਲਾਤਕਾਰ ਹੋ ਜਾਂਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਸਖਤ ਕਾਨੂੰਨ ਦੀ ਮੰਗ ਜਾਂ ਕੋਈ ਸਖਤ ਕਾਨੂੰਨ ਐਸਾ ਹੋਣਾ ਚਾਹੀਦਾ ਕਿ ਬੰਦਾ ਹਜ਼ਾਰ ਵਾਰਾਂ ਸੋਚੇ ਇਹ ਚੀਜ਼ ਕਰਨ ਲੱਗਿਆ ਕਿ ਯਾਰ ਜੇ ਮੈਂ ਆਹ ਕਰਤਾ ਤਾਂ ਆਹ ਚੀਜ਼ ਨਾ ਹੋ ਜੇ?
ਦੇਖੋ, ਗੱਲ ਨਹੀਂ ਹੈ, ਜਿਹੜੀਆਂ ਕਾਨੂੰਨ ਦੀਆਂ ਪ੍ਰੋਸੀਡਿੰਗ ਨੇ ਉਹ ਬਹੁਤ ਲੈਂਥੀ ਨੇ। ਇੰਡੀਆ ਦੇ ਅੰਦਰ ਕੀ ਹੈ, ਜੋ ਅੱਜ ਹੋਇਆ ਹੈ, ਜੋ ਇੱਕ ਹਫਤਾ ਅੱਗ ਲੱਗਣੀ ਹੈ, ਅਗਲੇ ਹਫਤੇ ਗੱਲ ਹੋਰ ਚੱਲ ਪੈਂਦੀ ਹੈ। ਹਕੂਮਤ, ਸਾਡੇ ਲੀਡਰ ਏਡੇ ਮਾੜੇ ਨੇ, ਜਦੋਂ ਇਹਨਾਂ ਨੇ ਇਸ ਕਾਂਡ ਨੂੰ ਖਤਮ ਕਰਨਾ ਹੋਇਆ, ਇੱਕ ਨਵੇਂ ਕਾਂਡ ਨੂੰ ਜਨਮ ਦੇਣਗੇ, ਤਾਂ ਲੋਕ 15-20 ਦਿਨ ਜਾਂ ਮਹੀਨੇ ਬਾਅਦ ਇਹ ਗੱਲ ਭੁੱਲ ਜਾਂਦੇ ਨੇ। ਇਹ ਕਾਨੂੰਨ ਹੈ ਜਿਹੜਾ ਬੜਾ ਸਖਤ ਚਾਹੀਦਾ। ਇਹੋ ਜਿਹੇ ਬੰਦਿਆਂ ਦੇ ਲਈ ਤਾਂ ਮੇਰੇ ਦੇਖਣ 'ਚ ਘੱਟੋ ਘੱਟ ਫਾਂਸੀ ਤਾਂ ਚਾਹੀਦੀ ਚਾਹੀਦੀ ਹੈ। ਇਹ ਫਾਂਸੀ ਤੋਂ ਘੱਟ ਇਹਨਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਨਹੀਂ ਚਾਹੀਦਾ, ਕਿਉਂਕਿ ਦੇਖੋ ਇੰਨੀ ਦਰਿੰਦਗੀ। ਪਰ ਇਹਨਾਂ ਦੀ ਹੱਲਾਸ਼ੇਰੀ ਆਈ ਕਦੋਂ? ਮੈਂ ਫਿਰ ਉੱਥੇ ਹੀ ਆ ਜਾਂਦਾ, 1984 ਚ, ਜਿੱਥੇ ਪੁਲਿਸ ਖੁਦ ਇਹ ਰੇਪ ਕਰਦੀ ਹੈ, ਖੁਦ ਪੁਲਿਸ ਹੈ ਜਿਹੜੀ ਪ੍ਰਾਈਵੇਟ ਪਾਰਟਸ ਦੇ ਵਿੱਚ ਸਰੀਏ ਪਾਸੇ ਆਰ ਪਾਰ ਕਰਦੀ ਹੈ। ਸੋ ਇਹ ਉਦੋਂ ਹੀ ਜਿਹੜੀ ਇਹਨਾਂ ਦੀ ਅੰਦਰਲੀ ਸੋਚ ਸੀ, ਉਹ ਬਾਹਰ ਗੰਦੀ ਸੋਚ ਇਹਨਾਂ ਹਿੰਦੁਸਤਾਨ ਦੀ ਲੋਕਾਂ ਦੀ ਬਾਹਰ ਆ ਚੁੱਕੀ ਸੀ। ਸੋ ਇਹਨੂੰ ਫਾਂਸੀ ਤੱਕ ਲੈ ਕੇ ਜਾਣਾ ਚਾਹੀਦਾ। ਫਾਂਸੀ ਤੋਂ ਘੱਟ ਇਹ ਚੀਜ਼ ਨਹੀਂ ਚਾਹੀਦੀ ਜਦ ਤੱਕ ਇਹ ਸਿਸਟਮ ਨਹੀਂ ਆਉਂਦਾ, ਕਿਉਂਕਿ ਸਾਡੇ ਇੰਡੀਆ ਦੇ ਇੱਥੇ ਅੰਦਰ ਮੈਕਸੀਮਮ ਕਰਪਸ਼ਨ ਹੈ। ਕੇਸ ਨੂੰ ਵੀਕ ਕਰਨਾ, ਇਹਨਾਂ 'ਚ ਪ੍ਰੋਬਲਮ ਇੱਕ ਬੜੀ ਵੱਡੀ ਆਉਂਦੀ ਹੈ, ਜਿਹੜਾ ਮੁਲਜ਼ਮ ਹੈ ਉਹਦਾ ਸ਼ਾਤਰ ਦਿਮਾਗ ਦਾ, ਜਿਹੜਾ ਮਦਈ ਹੈ ਉਹ ਰੋਣ ਲੱਗ ਜਾਂਦਾ ਵਿਚਾਰਾ, ਤਾਂ ਦੁਖੀ ਹੋ ਗਿਆ। ਹੁਣ ਕੋਰਟ ਤੀਕਰ ਪਹੁੰਚਦਿਆਂ ਪਹੁੰਚਦਿਆਂ ਸਿਸਟਮ ਵਿਕਾਊ ਹੈ, ਮੁਲਜ਼ਮ ਪੈਸੇ ਦਿੰਦਾ, ਮੁਲਜ਼ਮ ਹਰ ਚੀਜ਼ ਖਰੀਦਦਾ ਹੈ, ਤਾਂ ਉੱਥੋਂ ਤੀਕਰ ਜਿਹੜਾ ਸਾਡੀ ਕੇਸ ਦੀ ਇਨਵੈਸਟੀਗੇਸ਼ਨ ਹੈ ਉਹਨੂੰ ਮੈਕਸਿਮਮ ਵੀਕ ਕੀਤਾ ਜਾਂਦਾ। ਤਾਂ ਕੋਰਟ 'ਚ ਜਦੋਂ ਕੇਸ ਪਹੁੰਚਦਾ ਹੈ, ਓਨਾ ਚਿਰ ਤਾਂ ਕੇਸ ਹੀ ਖਤਮ ਹੋ ਜਾਂਦਾ, ਕਿਉਂਕਿ ਇੱਥੇ ਸਿਸਟਮ ਵਿਕਾਊ ਹੈ ਨਾ ਜੀ। ਜਿਹੜੀਆਂ ਕੋਰਟ ਤੋਂ ਪ੍ਰੋਸੀਡਿੰਗ ਪਹੁੰਚਣ ਤੋਂ ਪਹਿਲੋਂ ਪਹਿਲੋਂ ਜਿੰਨੀ ਪੁਲਿਸ ਇਨਵੈਸਟੀਗੇਸ਼ਨ ਹੈ, ਹੁਣ ਜਿਹੜਾ ਬੰਦਾ ਰੋ ਰਿਹਾ ਉਹਨੂੰ ਕੀ ਪਤਾ ਹੈ ਕਿ ਇਹ 'ਚ ਕੀ ਡੈਂਟ ਪੈ ਰਿਹਾ, ਇਹ 'ਚ ਕੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਮੈਕਸਿਮਮ ਜਿਹੜੇ IPC ਦੇ ਕੇਸ ਨੇ ਉਹਨਾਂ 'ਚ ਕੀ ਹੁੰਦਾ ਹੈ, ਮੁਲਜ਼ਮ ਤੇਜ਼ ਹੈ। ਪੁਰਾਣੇ ਜ਼ਮਾਨੇ 'ਚ ਕਹਿੰਦੇ ਥਾਣਾ ਬੰਨ੍ਹ ਲਿਆ, ਉਹ ਥਾਣਾ ਬੰਨ੍ਹਿਆ ਜਾਂਦਾ। ਚਲਾਨ ਪੇਸ਼ ਹੋਣ ਤੀਕਰ ਮੈਕਸਿਮਮ ਜਿਹੜੀਆਂ ਸੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਬੇੜਾ ਬਹਿ ਜਾਂਦਾ। ਸੋ ਇਹੋ ਜਿਹੇ ਕੇਸਾਂ ਦੇ ਵਿੱਚ ਕੋਰਟ ਤੀਕਰ ਪਹੁੰਚਦਿਆਂ ਪਹੁੰਚਦਿਆਂ ਉਹ ਜਿਹੜਾ ਪ੍ਰੋਸੀਜਰ ਐਡਾ ਲੈਂਥੀ ਹੁੰਦਾ ਹੈ, ਜਿਹਦੇ ਅੰਦਰ ਹਰ ਚੀਜ਼ ਵਿਕਾਊ ਹੈ, ਮੁਲਜ਼ਮ ਦੀ ਅਪਰੋਚ ਹੁੰਦੀ ਹੈ, ਪੋਲੀਟੀਕਲ ਬੰਦੇ ਨਾਲ ਹੁੰਦੇ ਨੇ। ਤੁਸੀਂ ਵੇਖੋ ਨਾ, ਅਜੇ ਤੀਕਰ ਉੱਥੇ ਮੁਲਜ਼ਮ ਦੀ ਸਪੋਰਟ ਹੋ ਰਹੀ ਹੈ। ਹੁਣ ਉਹ ਜਿਹੜੇ ਮੁਲਜ਼ਮ ਦੀ ਸਪੋਰਟ ਹੋ ਰਹੀ ਹੈ, ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਨਾ ਜੀ, ਹਰ ਬੰਦਾ ਲਾਅ ਨਹੀਂ ਜਾਣਦਾ। ਉਹ ਚਲਾਨ ਤੀਕਰ ਉਸ ਦੇ ਵਿੱਚ 36 ਖਾਮੀਆਂ ਪੈਦਾ ਹੋ ਜਾਣਗੀਆਂ, ਆਇਡੈਂਟੀਫਿਕੇਸ਼ਨ ਦੀ ਪ੍ਰੋਬਲਮ ਆ ਜਾਣੀ ਹੈ। ਫਿਰ ਉਸ ਦੇ ਵਿੱਚ ਇੱਥੋਂ ਤੀਕਰ ਵੀ ਆਪਣੇ ਦੇ ਕੇਸਾਂ 'ਚ ਹੋਇਆ ਕਿ ਮੈਡੀਕਲ ਤੀਕਰ ਵੀ ਉਹ ਬੰਦੇ ਅਪਰੋਚ ਕਰਦੇ ਨੇ, ਮੈਡੀਕਲ ਹੋਣ ਤੀਕਰ ਵੀ ਅਪਰੋਚ ਹੁੰਦੇ ਨੇ ਬੰਦੇ। ਸੋ ਇਹ ਸਿਸਟਮ ਜਿਹੜਾ ਬਣ ਚੁੱਕਾ ਹੈ, ਜਿਹੜਾ ਨਵਾਂ ਲਾਅ ਇਹਨਾਂ ਨੇ ਚੇਂਜ ਕੀਤਾ, ਉਹ 'ਚ ਕੀ ਚੇਂਜ ਕੀਤਾ? ਕੁਛ ਵੀ ਨਹੀਂ ਕੀਤਾ, ਬੇੜਾ ਗਰਕ ਕਰਕੇ ਰੱਖਤਾ ਉਹ ਵੀ। ਸੋ ਇਹ ਜਿਹੜਾ ਪ੍ਰੋਸੀਜਰ ਹੀ ਜਿਹੜਾ ਉਹ ਗਲਤ ਹੈ।
ਅੱਛਾ, ਜਿਵੇਂ ਡਾਕਟਰਸ ਵੀ ਇਹ ਗੱਲ ਰੱਖ ਰਹੇ ਆ, ਡਾਕਟਰਸ ਕਹਿੰਦੇ ਨੇ ਕਿ ਸਾਨੂੰ ਜਾਨ ਬਚਾਉਣ ਵਾਲੇ ਕਿਹਾ ਜਾਂਦਾ, ਦੂਜਾ ਜਨਮ ਦੇਣ ਵਾਲੇ ਜਿਹੜਾ ਹੈਗਾ ਕਿਹਾ ਜਾਂਦਾ। ਕਹਿੰਦੇ ਜੇ ਅਸੀਂ ਆਪਦੇ ਜਿੱਥੇ ਅਸੀਂ ਕੰਮ ਕਰਨਾ, ਜਿੱਥੇ ਅਸੀਂ ਲੋਕਾਂ ਦੀ ਜਾਨ ਬਚਾਉਣੀ, ਜੇ ਉੱਥੇ ਅਸੀਂ ਨਹੀਂ ਸੇਫ ਤਾਂ ਅਸੀਂ ਲੋਕਾਂ ਦੀਆਂ ਜਾਨਾਂ ਕਿਵੇਂ ਬਚਾਵਾਂਗੇ?
ਨਹੀਂ, ਗੱਲ ਡਾਕਟਰ ਦੀ ਜਾਂ ਵਕੀਲ ਦੀ ਜਾਂ ਕਿਸੇ ਸ਼ਹਿਰੀ ਦੀ ਨਹੀਂ ਹੁੰਦੀ, ਗੱਲ ਹੁੰਦੀ ਹਰ ਬੰਦੇ ਲਈ ਇੱਕੋ ਲਾਅ। ਜਿਹੜੇ ਬੰਦੇ ਬਾਹਰੋਂ ਘੁੰਮਣ ਆਏ ਸੀ ਮੀਆਂ ਬੀਬੀ, ਉਹਨਾਂ ਨਾਲ ਜੋ ਮਰਜ਼ੀ ਹੋ ਜਾਂਦਾ, ਉਹ ਕਿਉਂ ਹੋਇਆ? ਜੇ 1984 'ਚ ਹਜ਼ਾਰਾਂ ਗਿਣਤੀਆਂ, ਹਜ਼ਾਰਾਂ ਲੜਕੀਆਂ ਦੇ ਨਾਲ ਪੁਲਿਸ ਵਾਲਿਆਂ ਨੇ ਰੇਪ ਕੀਤਾ, ਉਹਨਾਂ ਦੇ ਅੰਦਰੋਂ ਸਰੀਏ ਆਰ-ਪਾਰ ਕੀਤੇ ਗਏ ਪ੍ਰਾਈਵੇਟ ਪਾਰਟਸ ਦੇ ਵਿੱਚੋਂ, ਉਹਨਾਂ ਦੇ ਤਿਰੰਗੇ ਝੰਡੇ ਗੱਡੇ ਗਏ ਵਿੱਚ ਉਹਨਾਂ ਦੇ, ਉਹ ਚੰਗੀ ਗੱਲ ਸੀ? ਉਦੋਂ ਤੁਹਾਡੀ ਸੋਚ ਕਿਉਂ ਨਹੀਂ ਬਦਲੀ ਲੋਕਾਂ ਦੀ? ਉਸ ਤੋਂ ਬਾਅਦ ਜਦੋਂ 2012 ਦਾ ਕਾਂਡ ਹੁੰਦਾ ਹੈ, ਉਹ ਕਿੱਡੀ ਘਿਨਾਉਣੀ ਹਰਕਤ ਸੀ। ਸੋ ਜੋ ਹਰਿਆਣੇ 'ਚ ਹੋਇਆ, ਕੁੜੀਆਂ ਉਤਰਦੀਆਂ ਨੇ, ਲੇਡੀਜ਼ ਆਉਂਦੀਆਂ ਨੇ, ਹਰਿਆਣੇ ਦੇ ਬਾਰਡਰ ਕ੍ਰਾਸ ਕਰਦੀਆਂ ਨੇ, ਕੁੜੀਆਂ ਨੂੰ ਚੁੱਕ ਕੇ 10-10 ਬੰਦੇ ਰੇਪ ਕਰਦੇ ਨੇ। ਇੱਕ ਇੱਕ ਕੰਟਰੀ ਦੇ ਇੱਕ ਲੋਕਾਂ ਦੀ ਸੋਚ ਹੁੰਦੀ ਹੈ। ਹੁਣ ਕਈ ਕੌਮਾਂ ਹੀ ਇਹੋ ਜਿਹੀਆਂ ਨੇ, ਉਹਨਾਂ ਬਾਰੇ ਕੀ ਕਰੀਏ ਆਪਾਂ? ਉਹਨਾਂ ਦੀ ਸੋਚ ਹੀ ਗੰਦੀ ਹੈ। ਰੇਪ, ਕਤਲ, ਆ ਬਾਹਰਲੀਆਂ ਜਿਹੜਾ ਜਿਹਨੂੰ ਹੁਣ ਉਹ ਵਿਚਾਰੇ ਆਪਣੇ ਕੁਝ ਬੰਦੇ ਕਹਿੰਦੇ ਨੇ ਕਿ ਪੰਜਾਬ ਦੇ ਅੰਦਰ PR ਨਾ ਦੇ ਮੁੱਖ ਮੰਤਰੀ, ਇਹ ਰੁਕਦੇ ਨੇ? ਨਾ ਅਕਾਲੀ, ਨਾ ਕਾਂਗਰਸੀ, ਨਾ ਆਪ ਵਾਲੇ। ਇਹ ਸੋਚਦੇ ਨੇ ਕਿ ਇਹਨਾਂ ਦਾ ਰਿਜ਼ਲਟ ਕੀ ਨਿਕਲੇਗਾ।
ਇਹਨਾਂ ਦਾ ਰਿਜ਼ਲਟ ਉਹ ਨਿਕਲਣਾ ਜੋ ਕੈਲਕਟਾ ਦੇ ਵਿੱਚ ਅੱਜ ਹੋਇਆ। ਇਹ ਪੰਜਾਬ 'ਚ ਬੜੀ ਜਲਦੀ ਹੋਣ ਵਾਲਾ ਹੈ। ਇਹਨੂੰ ਰੋਕਣਾ ਉਦੋਂ ਹੀ ਰੋਕਣਾ ਪਏਗਾ ਜਦੋਂ ਇੱਥੇ ਵੀ, ਜਿਵੇਂ ਬਾਹਰ ਅਸੀਂ ਲੋਕ ਰੈਜ਼ੀਡੈਂਸ਼ੀਅਲ PR ਨਹੀਂ ਮਿਲਦੀ ਸਾਨੂੰ ਕੁਝ ਸਟੇਟਾਂ ਦੇ ਵਿੱਚ, ਸਾਡੀ ਸਟੇਟ ਦੇ ਅੰਦਰ ਵੀ ਲੀਗਲੀ ਇਹਨੂੰ ਬੰਦ ਕਰਨਾ ਚਾਹੀਦਾ, ਜਿਹਦਾ ਰਿਜ਼ਲਟ ਬਹੁਤ ਮਾੜਾ ਆਉਣਾ। ਪਰ ਨਹੀਂ, ਇਹਨਾਂ ਨੂੰ ਤਾਂ ਵੋਟ ਚਾਹੀਦੀ ਹੈ। ਮੁੜ ਕੇ ਤਾਂ ਇਹਨਾਂ ਨੇ ਮਰਨਾ ਤਾਂ ਲੋਕਾਂ ਨੇ ਹੀ ਹੈ। ਕਿਉਂਕਿ ਤੁਸੀਂ ਦੇਖੋ ਨਾ, ਮੈਕਸੀਮਮ ਉਹ ਲੋਕ ਕੌਣ ਨੇ ਜਿਹੜੇ ਲੜਕੀਆਂ ਦੇ ਪ੍ਰਾਈਵੇਟ ਪਾਰਟ ਦੇ ਸਰੀਏ ਪਾਉਂਦੇ ਨੇ, ਜਿਹੜੇ ਚਾਕੂ ਮਾਰਦੇ ਨੇ, 10-10 ਬੰਦੇ ਇੱਕ 10-15 ਬੰਦੇ ਇੱਕ ਕੁੜੀ ਨੂੰ ਭੇੜੀਆਂ ਵਾਂਗੂ ਟੁੱਟ ਕੇ ਪੈ ਜਾਂਦੇ ਨੇ। ਇਹ ਬੰਦੇ ਕਿਸ ਟਾਈਪ ਦੇ ਬੰਦੇ ਨੇ? ਉਹਨਾਂ ਸਾਰਿਆਂ ਬੰਦਿਆਂ ਨੂੰ ਕੱਢ ਕੇ ਸ਼ਕਲਾਂ ਵੇਖੋ, ਉਹਨਾਂ ਦੀ ਨਸਲ ਵੇਖੋ ਕਿਹੜੇ ਬੰਦੇ ਨੇ। ਸੋ ਇਹੋ ਜਿਹੇ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਇੱਕ ਮੈਂ ਕਹੂੰਗਾ ਜਾਨਵਰ, ਗੰਦੇ ਜਾਨਵਰ ਤੋਂ ਵੀ ਇਹ ਮਾੜੇ ਲੋਕ ਨੇ। ਇਹਨਾਂ ਨੂੰ ਤਾਂ ਹੱਲ ਤਾਂ ਇੱਕੋ ਹੀ ਹੈ। ਪਰ ਇੱਕ ਵਾਰੀ ਹੈਰਾਨੀ ਵਾਲੀ ਗੱਲ ਹੈ, ਪੰਜਾਬ ਦੇ ਅੰਦਰ 25,000 ਇਨੋਸੈਂਟ ਮੁੰਡਾ ਫੇਕ ਐਨਕਾਊਂਟਰਾਂ 'ਚ ਮਾਰਿਆ ਜਾਂਦਾ। ਅੱਜ ਹਿੰਦੁਸਤਾਨ ਦੀਆਂ ਪਾਵਰਾਂ ਕਿੱਥੇ ਜਾਂਦੀਆਂ ਨੇ? ਸਿੱਖਾਂ ਦੇ ਉੱਤੇ ਤੇਲ ਪਾ ਕੇ ਕੋਹ ਕੇ ਮਾਰੇ ਜਾਂਦੇ ਨੇ। ਅੱਜ ਉਹ ਹਿੰਦੁਸਤਾਨ ਦੀਆਂ ਜਿਹੜੀਆਂ ਫੋਰਸਜ ਕਿੱਥੇ ਗਈਆਂ ਹੋਈਆਂ ਨੇ? ਇੱਕ ਟੀਟੀ ਨੂੰ ਬੰਦੇ ਬਾਹਰ ਕੁੱਟਦੇ ਨੇ, ਉਹਨਾਂ ਨੂੰ ਫੇਰ ਉਹਨਾਂ ਦੀ ਸ਼ਕਲ ਨਾਲ ਕੰਪੇਅਰ ਕਰਕੇ ਵੇਖੋ ਕੌਣ ਬੰਦੇ ਨੇ। ਉਹ ਬੰਦੇ ਉਹੀ ਨੇ। ਹਿੰਦੁਸਤਾਨ ਦੀ ਫੋਰਸਜ ਉੱਥੇ ਕੰਮ ਨਹੀਂ ਕਰਦੀਆਂ। ਜੇ ਕਿਤੇ ਕੋਈ ਸਿੱਖ ਤੇ ਐਲੀਗੇਸ਼ਨ ਗਿਆ ਹੁੰਦਾ, ਸਰਦਾਰ ਸਾਹਿਬ ਹੁਣ ਨੂੰ ਫੇਕ ਐਨਕਾਊਂਟਰ ਕੀਤੇ ਹੋਣੇ ਸੀ। ਹੁਣ ਕਿਉਂ ਨਹੀਂ ਐਨਕਾਊਂਟਰ ਹੁੰਦੇ ਉਹਨਾਂ ਦੇ? ਕਰੋ, ਚਾਹੀਦੇ ਨੇ, ਅੱਜ ਤਾਂ ਲੋੜ ਹੈ। ਪਰ ਕਾਸ਼ ਕਿਤੇ ਤੁਸੀਂ 1984 ਵਾਲਿਆਂ ਦੇ ਐਨਕਾਊਂਟਰ ਕੀਤੇ ਹੁੰਦੇ ਨਾ, ਤੇ ਅੱਜ ਤੁਹਾਨੂੰ ਦਿਨ ਨਾ ਵੇਖਣੇ ਪੈਂਦੇ। ਜਦੋਂ ਦੂਜੀਆਂ ਕੌਮਾਂ ਸੜਦੀਆਂ ਸੀ ਨਾ, ਤੁਸੀਂ ਲੋਕ ਉਦੋਂ ਹੱਸਦੇ ਸੀ, ਉਦੋਂ ਤੁਸੀਂ ਇੰਜੋਏ ਕਰਦੇ ਹੁੰਦੇ ਸੀ ਆਪਦੇ ਘਰਾਂ 'ਚ ਬੈਠੇ। ਅੱਜ ਹੁਣ ਆਪਦੇ ਤੇ ਆ ਗਈ ਹੈ ਨਾ, ਇਹ ਸਮਾਂ ਸਭ ਤੇ ਆਉਣਾ। ਇਹਨੂੰ ਰੋਕਣਾ ਇਸੇ ਢੰਗ ਨਾਲ ਹੀ ਸੀ। ਅੱਜ ਉਹ ਫੋਰਸਜ ਨੂੰ ਲੈ ਕੇ ਆਉਣ ਜਿਹੜੇ ਇਹਨਾਂ ਦਾ ਐਨਕਾਊਂਟਰ ਕਰਨ। ਇਹੋ ਜਿਹੇ ਬੰਦਿਆਂ ਦਾ ਹੱਲ ਇਹੀ ਹੈ।
ਖਾਰਾ ਸਾਹਿਬ, ਸਵਾਲ ਹਾਲਾਂਕਿ ਚਲੋ ਇਸ ਮੁੱਦੇ ਤੋਂ ਥੋੜਾ ਥੋੜਾ ਹਟ ਕੇ ਆ, ਪਰ ਜ਼ਰੂਰ ਕਰੂੰਗਾ। ਰੱਖੜੀ ਦਾ ਦਿਹਾੜਾ ਹੈ ਤੇ ਤੁਹਾਡੇ ਗੁੱਟ ਜਿਹੜੇ ਦੋਨੋਂ ਸੁੰਨੇ ਆ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਰੱਖੜੀ ਬਾਰੇ ਚਲੋ ਕਿਸੇ ਧਰਮ ਦੇ ਵਿੱਚ ਹੈਗਾ, ਉਹ ਧਰਮ ਨੂੰ ਮੁਬਾਰਕਾਂ ਚਾਹੀਦੀਆਂ ਨੇ, ਜਿਹਦਾ ਧਰਮ ਆ ਉਹਨੂੰ ਮੰਨਣਾ ਚਾਹੀਦਾ। ਪਰ ਸਿੱਖ ਧਰਮ ਦੇ ਅੰਦਰ ਜਿਹੜੀ ਜਿਵੇਂ ਕਥਾਵਾਚਕ ਤੋਂ ਆਪਾਂ ਵੀ ਹੁਣ 2-4 ਸਾਲ ਦੇ ਸੁਣਨ ਲੱਗੇ ਆ, ਬੜੀਆਂ ਵਧੀਆ ਗੱਲਾਂ ਲੱਗੀਆਂ ਨੇ ਕਿ ਰੱਖੜੀ ਦਾ ਤਿਉਹਾਰ ਜਿਹੜਾ ਉਹ ਸਿੱਖਾਂ ਦੇ ਵਿੱਚ ਹੈ ਨਹੀਂ। ਕਿਉਂਕਿ ਦੇਖੋ ਨਾ, ਬੜੀ ਮਜ਼ਾਕ ਵਾਲੀ ਗੱਲ ਹੈ ਕਿ ਜਿਵੇਂ ਬੀਮਾ ਐਕਸਪਾਇਰ ਹੋ ਜਾਂਦਾ ਹੈ, ਹਰ ਸਾਲ ਬਾਅਦ ਭਰਾ ਰੱਖੜੀ ਬੰਨ੍ਹਾ ਲੈਂਦਾ ਹੈ ਕਿ ਭੈਣੇ ਹੁਣ ਅਗਲੇ ਸਾਲ ਮੈਂ ਤੇਰੀ ਰੱਖਿਆ ਕਰਾਂਗਾ। ਫਿਰ ਇੱਕ ਸਾਲ ਦੇ ਬਾਅਦ ਫੇਰ ਰੱਖੜੀ ਆ ਜਾਂਦੀ ਹੈ ਕਿ ਲੈ ਭੈਣੇ ਹੁਣ ਬੰਨ੍ਹ ਦੇ, ਅਗਲੇ ਸਾਲ ਫੇਰ ਰੱਖਿਆ ਕਰਾਂਗਾ। ਇਹ ਬੀਮਾ ਪਾਲਿਸੀ ਥੋੜ੍ਹਾ ਕਿ ਹਰ ਸਾਲ ਐਕਸਪਾਇਰ ਹੋ ਜਾਂਦੀ ਹੈ। ਹੁਣ ਦੂਜੀਆਂ ਕੌਮਾਂ 'ਚ ਰੱਖੜੀ ਨਹੀਂ ਬੰਨ੍ਹਦੇ, ਉਹ ਭੈਣ ਭਰਾ ਦਾ ਰਿਸ਼ਤਾ ਟੁੱਟ ਜਾਂਦਾ। ਜਦੋਂ ਇੱਕ ਮਾਂ ਦੇ ਘਰ ਪੈਦਾ ਹੋ ਗਏ, ਇੱਕ ਪਰਿਵਾਰ 'ਚ ਪੈਦਾ ਹੋ ਗਏ, ਤੇ ਸਾਨੂੰ ਵਾਰ-ਵਾਰ ਇਹ ਯਾਦ ਕਰਾਉਣ ਦੀ ਕੀ ਲੋੜ ਹੈ? ਆ ਜਿਹੜੇ ਹਿੰਦੁਸਤਾਨ ਦੇ ਅੰਦਰ ਰੱਖੜੀਆਂ ਬੰਨ੍ਹ ਕੇ ਦੂਜੀਆਂ ਭੈਣਾਂ ਦੇ ਨਾਲ ਐਂ ਕਰਦੇ ਫਿਰਦੇ ਨੇ ਨਾ, ਮੈਕਸੀਮਮ ਰੱਖੜੀਆਂ ਨੇ ਨਾ ਇੱਥੇ, ਤੇ ਕੀ ਇਫੈਕਟ ਪਿਆ ਰੱਖੜੀਆਂ ਦਾ?
ਜਦੋਂ ਦੂਜੀ ਭੈਣ ਦੇ ਗਲ ਪੈਂਦੇ, ਉਹ ਵੀ ਕਿਸੇ ਦੀ ਭੈਣ ਹੀ ਹੈ ਨਾ, ਉਦੋਂ ਰੱਖੜੀ ਚੇਤੇ ਨਹੀਂ ਆਉਂਦੀ? ਜਦੋਂ ਹਿੰਦੁਸਤਾਨ 'ਚ 84 'ਚ ਕੋਹ ਕੋਹ ਕੇ ਲੋਕਾਂ ਦੀਆਂ ਕੁੜੀਆਂ ਮਾਰੀਆਂ, ਰੇਪ ਕੀਤੇ, ਉਦੋਂ ਆਪਦੀਆਂ ਰੱਖੜੀਆਂ ਦੂਜੀਆਂ ਰੱਖੜੀਆਂ ਚੇਤੇ ਨਹੀਂ ਆਈਆਂ? ਸੋ ਸਿੱਖਾਂ ਦੇ ਅੰਦਰ ਤਾਂ ਹਮੇਸ਼ਾ ਦੂਜਿਆਂ ਦੀ ਇੱਜ਼ਤ ਕੀਤੀ ਗਈ, ਦੂਜਿਆਂ ਦੀ ਰੱਖਿਆ ਕੀਤੀ ਗਈ ਹੈ। ਮੇਰੇ ਦੇਖਣ ਦੇ ਵਿੱਚ ਜੇ ਅਸੀਂ ਦੂਜੀਆਂ ਭੈਣਾਂ ਨੂੰ ਬਚਾਉਂਦੇ ਰਹੇ ਹਾਂ ਤਾਂ ਸਾਨੂੰ, ਮੈਨੂੰ ਲੱਗਦਾ, ਰੱਖੜੀਆਂ ਦੀ ਨਹੀਂ ਲੋੜ ਚਾਹੀਦੀ। ਆਪਦਾ ਮਨ ਸਾਫ਼ ਚਾਹੀਦਾ। ਇਹ ਕੋਈ ਬੀਮਾ ਪਾਲਿਸੀ ਥੋੜ੍ਹਾ ਜਿਹੜੀ ਹਰ ਸਾਲ ਬਦਲ ਕੇ ਨਵੇਂ ਸਾਲ ਤੋਂ ਸ਼ੁਰੂ ਹੋ ਜੇ ਕਰੇਗੀ।
ਜੀ ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।